PTC News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਸਾਬਕਾ ਵਿਧਾਇਕ ਦੇ ਬਿਜ਼ਨਸਮੈਨ ਭਰਾ ਲਾਪਤਾ ਹੋ ਗਏ ਨੇ। ਜੀ ਹਾਂ, ਸਾਬਕਾ ਵਿਧਾਇਕ ਸੀ, ਉਹਨਾਂ ਦੇ ਜੋ ਵਪਾਰੀ ਭਰਾ ਨੇ ਉਹ ਲਾਪਤਾ ਹੋ ਗਏ ਨੇ ਤੇ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਉਹਨਾਂ ਨੇ ਖੁਦਕੁਸ਼ੀ ਵੀ ਕੀਤੀ ਹੋ ਸਕਦੀ ਹੈ। ਅਸੀਂ ਨਹੀਂ ਕਹਿ ਰਹੇ, ਬਲਕਿ ਪੁਲਿਸ ਦਾ ਕਹਿਣਾ ਹੈ। ਖਬਰ ਅਸੀਂ ਤੁਹਾਨੂੰ ਪੂਰੀ ਵਿਸਥਾਰ ਦੇ ਨਾਲ ਦੱਸ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੋ ਸਕਦੀ ਹੈ ਤੇ ਪੁਲਿਸ ਦਾ ਇਸ ਮਾਮਲੇ ਤੇ ਕੀ ਕਹਿਣਾ ਹੈ। ਖਬਰ ਹੈ ਕਰਨਾਟਕਾ ਦੇ ਜ਼ਿਲ੍ਹੇ ਮੰਗਲੁਰੂ ਤੋਂ। ਮੰਗਲੁਰੂ ਦੇ ਸਾਬਕਾ ਵਿਧਾਇਕ ਨੇ, ਉਹਨਾਂ ਦੇ ਬਿਜ਼ਨਸਮੈਨ ਭਰਾ ਨੇ, ਉਹਨਾਂ ਦੀ ਇੱਕ ਲਾਪਤਾ ਗੱਡੀ ਮਿਲੀ ਹੈ। ਪਿਛਲੇ ਦਿਨ ਤੋਂ ਉਹ ਲਾਪਤਾ ਚੱਲ ਰਹੇ ਸੀ। ਬੀਤੇ ਦਿਨੀ ਸਵੇਰੇ ਉਹਨਾਂ ਦੀ ਲਾਪਤਾ ਕਾਰ ਮਿਲ ਗਈ ਸੀ। ਉਸ ਤੋਂ ਬਾਅਦ ਹਾਲਾਂਕਿ ਜੋ ਬਿਜ਼ਨਸਮੈਨ ਨੇ ਉਹਨਾਂ ਦਾ ਹਲੇ ਵੀ ਕੋਈ ਥਾਂ ਟਿਕਾਣਾ ਨਹੀਂ ਮਿਲ ਸਕਿਆ ਕਿ ਆਖਿਰਕਾਰ ਉਹ ਕਿੱਥੇ ਨੇ, ਤੇ ਤੁਹਾਨੂੰ ਸਾਰੀ ਖਬਰ ਦੱਸ ਦਿੰਨੇ ਇੱਕ ਵਾਰ ਤੋਂ ਡਿਟੇਲ 'ਚ। ਬਿਜ਼ਨਸਮੈਨ ਨੇ ਜੋ, ਉਹਨਾਂ ਦਾ ਨਾਮ ਹੈ ਮੁਮਤਾਜ ਅਲੀ, ਲਾਪਤਾ ਹੋ ਗਏ ਨੇ। ਬਵੰਜਾ ਸਾਲ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ। ਮੁਮਤਾਜ ਅਲੀ ਜਨਤਾ ਦਲ ਸੈਕੂਲਰ ਐਮਐਲਸੀ ਬੀਐਮ ਫਾਰੂਕ ਤੇ ਸਾਬਕਾ ਕਾਂਗਰਸੀ ਵਿਧਾਇਕ ਮੋਈਉਦੀਨ ਬਾਵਾ ਦੇ ਭਰਾ ਨੇ। ਬੀਤੇ ਦਿਨ ਕੁਲੂਰ ਬ੍ਰਿਜ ਕੋਲੋਂ ਉਹਨਾਂ ਦੀ B M W ਕਾਰ ਮਿਲੀ ਸੀ ਤੇ ਕਾਰ ਵੀ ਫੱਟੜ ਹਾਲਤ ਦੇ ਵਿੱਚ ਹੈ। ਕਾਰ ਦਾ ਐਕਸੀਡੈਂਟ ਹੋਇਆ ਹੋਇਆ। ਬ੍ਰਿਜ ਦੇ ਨਾਲ ਹੀ ਫਾਲਗੁਣੀ ਦਰਿਆ ਵਹਿੰਦਾ ਹੈ ਤੇ ਇਸ ਵਕਤ ਇਹ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਹਾਦਸੇ ਤੋਂ ਬਾਅਦ ਕਿਸੇ ਪਰੇਸ਼ਾਨੀ ਦੇ ਚੱਲਦਿਆਂ ਉਹਨਾਂ ਨੇ ਫਾਲਗੁਣੀ ਦਰਿਆ ਦੇ ਵਿੱਚ ਛਲਾਂਗ ਲਗਾ ਦਿੱਤੀ ਹੋਵੇ। ਕਰਨਾਟਕਾ ਦੇ ਮੈਂਗਲੁਰੂ ਤੋਂ ਇਹ ਵੱਡੀ ਖਬਰ ਅਸੀਂ ਇਸ ਵਕਤ ਤੁਹਾਨੂੰ ਦੱਸ ਰਹੇ ਹਾਂ। ਐਸਡੀਆਰਐਫ ਯਾਨੀ ਕਿ ਸਟੇਟ ਡਿਜ਼ਾਸਟਰ ਰਿਸਪੌਂਸ ਫੋਰਸ ਤੇ ਕੋਸਟਲ ਗਾਰਡ ਵੱਲੋਂ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਜੋ ਮੰਗਲੁਰੂ ਦੇ ਕਮਿਸ਼ਨਰ ਨੇ ਅਨੁਪਮ ਅਗਰਵਾਲ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜਿਸ ਤਰੀਕੇ ਨਾਲ ਹੁਣ ਤੱਕ ਦੀ ਜੋ ਜਾਂਚ ਹੋਈ ਹੈ, ਇਸ ਜਾਂਚ ਦੇ ਵਿੱਚ ਇਸੇ ਤਰੀਕੇ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਉਹਨਾਂ ਨੇ ਹੋ ਸਕਦਾ ਹੈ ਦਰਿਆ ਦੇ ਵਿੱਚ ਛਲਾਂਗ ਲਗਾ ਦਿੱਤੀ ਹੋਵੇ। ਤੇ ਉਹੀਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਐਸਡੀਆਰਐਫ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤਾਂ ਕਿ ਭਾਲ ਹੋਵੇ। ਇਸ ਤੋਂ ਇਲਾਵਾ ਸ਼ਹਿਰ ਦੇ ਹੋਰ ਵੀ ਹੋਰ ਵੀ ਕਈ ਇਲਾਕਿਆਂ ਦੇ ਵਿੱਚ ਜਾਂ ਫਿਰ ਜੋ ਇਲਾਕੇ ਤੋਂ ਅੰਦਰ ਬਾਹਰ ਆਉਣ ਜਾਣ ਵਾਲੇ ਰਸਤੇ ਨੇ, ਉੱਥੇ ਵੀ ਨਾਕਾਬੰਦੀ ਕੀਤੀ ਹੋਈ ਹੈ ਔਰ ਇਲਾਕੇ ਦੇ ਆਲੇ ਦੁਆਲੇ ਦੇ ਜੋ C C T V cameras ਨੇ ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ ਹੈ। ਪਰਿਵਾਰ ਦੇ ਮੁਤਾਬਕ ਐਤਵਾਰ ਨੂੰ ਤੜਕਸਾਰ ਤਿੰਨ ਵਜੇ ਦੇ ਕਰੀਬ ਉਹ ਆਪਣੇ ਘਰ ਤੋਂ ਆਪਣੀ B M W ਕਾਰ ਦੇ ਵਿੱਚ ਨਿਕਲੇ ਸੀ। ਉਸ ਤੋਂ ਬਾਅਦ ਅਗਲੇ ਦੋ ਘੰਟਿਆਂ 'ਚ ਉਹਨਾਂ ਦਾ ਕੋਈ ਥਾਂ ਟਿਕਾਣਾ ਨਹੀਂ ਮਿਲਿਆ। ਪੰਜ ਵਜੇ ਦੇ ਕਰੀਬ ਇੱਕ ਲਾਪਤਾ ਕਾਰ, ਜੋ ਉਹਨਾਂ ਦੀ B M W ਕਾਰ ਹੈ, ਉਹ ਕੁੱਲੂਰ ਬ੍ਰਿਜ ਦੇ ਕੋਲੋਂ ਮਿਲੀ ਹੈ। ਉਹ ਵੀ ਹਾਦਸਾਗ੍ਰਸਤ ਸੀ, ਐਕਸੀਡੈਂਟ ਹੋਇਆ ਹੋਇਆ ਸੀ। ਤਾਂ ਫੌਰੀ ਤੌਰ ਤੇ ਦੋ ਢਾਈ ਘੰਟਿਆਂ ਦੇ ਵਿੱਚ ਹੀ ਜੋ ਪਰਿਵਾਰ ਹੈ ਉਹ ਪੁਲਿਸ ਨੂੰ ਇਤਲਾਹ ਦੇ ਦਿੰਦਾ ਹੈ। ਉਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਉਂਦੀ ਹੈ, ਕਿਉਂਕਿ ਸਾਬਕਾ ਵਿਧਾਇਕ ਦੇ ਭਰਾ ਨੇ ਔਰ ਇੱਕ ਤਗੜੇ ਬਿਜ਼ਨਸਮੈਨ ਨੇ, ਤਾਂ ਉਹਨਾਂ ਦੀ ਤਲਾਸ਼ ਕੀਤੀ ਜਾਂਦੀ ਹੈ, ਭਾਲ ਕੀਤੀ ਜਾਂਦੀ ਹੈ। ਹਲੇ ਤੱਕ ਉਹਨਾਂ ਦੇ ਬਾਰੇ ਕੋਈ ਵੀ ਇਨਫੋਰਮੇਸ਼ਨ ਪਤਾ ਨਹੀਂ ਚੱਲ ਸਕੀ। ਪੁਲਿਸ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਭਾਲ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇਨਫੋਰਮੇਸ਼ਨ ਹੋਵੇਗੀ ਉਹ ਦਿੱਤੀ ਜਾਵੇਗੀ। ਹੁਣ ਤੁਹਾਨੂੰ ਅਸੀਂ ਉਹ ਦੋ ਤਸਵੀਰਾਂ ਵੀ ਦਿਖਾ ਰਹੇ ਹਾਂ ਇਸ ਸਕਰੀਨ ਦੇ ਉੱਤੇ, ਜ਼ਰਾ ਗੌਰ ਦੇ ਨਾਲ ਦੇਖ ਲਓ ਇਹਨਾਂ ਦੋਨੇ ਤਸਵੀਰਾਂ ਨੂੰ। ਇੱਕ ਤਸਵੀਰ ਦੇ ਵਿੱਚ ਤੁਸੀਂ ਦੇਖੋਗੇ ਜੋ ਡੈਮੇਜ B M W ਕਾਰ ਹੈ ਉਹ ਇੱਕ ਸਾਈਡ ਤੇ ਖੜੀ ਹੈ।
ਪੁਲਿਸ ਤਲਾਸ਼ੀ ਲੈ ਰਹੀ ਹੈ, ਹੋਰ ਵੀ ਕਈ ਸਬੂਤ ਜਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਫਿੰਗਰਪ੍ਰਿੰਟ ਲਏ ਜਾ ਰਹੇ ਹੈ, ਫੋਰੈਂਸਿਕ ਜਾਂਚ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਦੂਸਰੇ ਪਾਸੇ ਤੁਸੀਂ ਦਰਿਆ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੋਸਟਲ ਗਾਰਡ ਤੇ ਐਸਡੀਆਰਐਫ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ ਕਿ ਸ਼ਾਇਦ ਇਸ ਏਰੀਏ ਦੇ ਵਿੱਚੋਂ ਉਹਨਾਂ ਦੀ ਭਾਵੇਂ ਦੇਹ ਮਿਲ ਜਾਵੇ ਜਾਂ ਫਿਰ ਉਹਨਾਂ ਦੀ ਕਿਤੇ ਨਾ ਕਿਤੇ ਭਾਲ ਹੋ ਸਕੇ। ਇਸ ਕਰਕੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤੇ ਇਹ ਤਸਵੀਰਾਂ ਨੂੰ ਤੁਸੀਂ ਜ਼ਰਾ ਗੌਰ ਦੇ ਨਾਲ ਦੇਖ ਲਓ।